ਅਮਰੀਕਾ ਵਿੱਚ ਰਹਿੰਦੇ ਪੰਜਾਬੀ ਨੌਜਵਾਨਾਂ ਵੱਲੋਂ 28 ਸਾਲਾਂ ਡਰਾਈਵਰ ਦੇ ਕੇਸ ਸੰਬੰਧੀ ਇੱਕ ਆਨਲਾਈਨ ਪਟੀਸ਼ਨ ਤਿਆਰ ਕੀਤੀ ਗਈ ਹੈ। ਜਿਵੇਂ ਹੀ ਇਹ ਪਟੀਸ਼ਨ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਇਸ ਪਟੀਸ਼ਨ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਟੀਕਾ ਟਿੱਪਣੀਆਂ ਸਾਹਮਣੇ ਆ ਰਹੀਆਂ ਨੇ। ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਅਜੇ ਤਾਂ ਕੇਸ ਦਾ ਟ੍ਰਾਇਲ ਚੱਲਣਾ ਆ। ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਉਸ ਨੂੰ 45 ਸਾਲ ਦੀ ਸਜ਼ਾ ਹੋ ਗਈ ਹੈ। ਜੇਕਰ ਟ੍ਰਾਇਲ ਚੱਲਣਾ ਹੈ ਤਾਂ ਫਿਰ ਇਸ ਪਟੀਸ਼ਨ ਨੂੰ ਕਿਉਂ ਪਹਿਲਾਂ ਹੀ ਫਾਈਲ ਕੀਤਾ ਜਾ ਰਿਹਾ ਹੈ, ਕਿਉਂਕਿ ਅਜੇ ਤਾਂ ਉਸ ਨੂੰ ਸਜ਼ਾ ਹੋਣੀ ਹੈ। ਤਾਂ ਮੈਂ ਤੁਹਾਡੇ ਨਾਲ ਇਸ ਪਟੀਸ਼ਨ ਦੇ ਵਿੱਚ ਜੋ ਤੱਥ ਰੱਖੇ ਗਏ ਨੇ, ਉਸ ਨੂੰ ਸਿਲਸਿਲੇਵਾਰ ਸਾਂਝੇ ਕਰਾਂਗਾ ਤੇ ਤੁਸੀਂ ਫਿਰ ਅੰਦਾਜ਼ਾ ਲਾ ਲਿਓ ਕਿ ਅਜੇ ਸਜ਼ਾ ਹੋਣੀ ਹੈ ਜਾਂ ਅਜੇ ਉਸ ਦਾ ਜਿਹੜਾ ਕੇਸ ਦਾ ਟ੍ਰਾਇਲ ਚੱਲਣਾ ਹੈ। ਤਾਂ ਆਓ ਮੈਂ ਸਿਲਸਿਲੇਵਾਰ ਪੁਆਇੰਟ ਦਰ ਪੁਆਇੰਟ ਉਹ ਤੱਥਾਂ ਨੂੰ ਤੁਹਾਡੇ ਸਾਹਮਣੇ ਰੱਖ ਰਿਹਾ ਹਾਂ। ਸਭ ਤੋਂ ਪਹਿਲਾਂ ਪਟੀਸ਼ਨ ਫਾਈਲ ਕੀਤੀ ਗਈ ਹੈ, ਇਸ ਨੂੰ ਮਰਸੀ ਪਟੀਸ਼ਨ ਦਾ ਨਾਂ ਦਿੱਤਾ ਗਿਆ। ਆਪਣੀ ਇਸ ਪਟੀਸ਼ਨ ਦੇ ਵਿੱਚ ਲਿਖਿਆ ਗਿਆ ਹੈ ਕਿ ਦੱਖਣੀ ਫਲੋਰੀਡਾ ਦੇ ਵਿੱਚ ਇੱਕ 28 ਸਾਲਾ ਡਰਾਈਵਰ ਵੱਲੋਂ ਯੂ ਟਰਨ ਲੈਣ ਨਾਲ ਜੋ ਜਾਨਲੇਵਾ ਹਾਦਸਾ ਵਾਪਰਿਆ, ਉਹ ਬਹੁਤ ਹੀ ਦੁਖਦਾਈ ਅਤੇ ਭਿਆਨਕ ਹੈ। ਜਿਹੜੇ ਉਹਨਾਂ ਦੇ ਗਵਰਨਰ ਨੂੰ, ਉਹਨਾਂ ਨੂੰ ਬੇਨਤੀ ਗਈ ਹੈ, ਪਰ ਕੇਸ ਵਿੱਚ ਗਵਰਨਰ ਸਾਹਿਬ ਮੁੜ ਰੀ ਐਗਜ਼ਾਮਿਨ ਕਰਨ ਇਸ ਕੇਸ ਨੂੰ, ਕਿਉਂਕਿ ਇਹ ਘਟਨਾ ਕੋਈ ਜਾਣਬੁੱਝ ਕੇ ਨਹੀਂ ਵਾਪਰੀ। ਡਰਾਈਵਰ ਦੀ ਉਹਨਾਂ ਪਰਿਵਾਰਾਂ ਦੇ ਨਾਲ ਕੋਈ ਨਿੱਜੀ ਰੰਜਿਸ਼ ਨਹੀਂ ਸੀ। ਇਹਦੀ ਜ਼ਿੰਮੇਵਾਰੀ ਬਣਦੀ ਹੈ, ਪਰ ਉੱਥੇ ਇਹ ਵੀ ਮਤਲਬ ਇੱਕ ਜ਼ਿੰਮੇਵਾਰੀ ਬਣਦੀ ਆ ਕਾਨੂੰਨ ਦੀ ਕਿ ਜਿਹੜੇ ਉਸ ਡਰਾਈਵਰ ਦੇ ਵਿਰੁੱਧ ਚਾਰਜਸ ਲਾਏ ਗਏ ਨੇ, ਗੰਭੀਰ ਆਰੋਪ ਲਾਏ ਗਏ ਨੇ, ਉਹ ਇਸ ਘਟਨਾ ਦੇ ਹਾਲਾਤਾਂ ਦੇ ਨਾਲ ਮੇਲ ਨਹੀਂ ਖਾਂਦੇ। ਮਤਲਬ ਕਿ ਉਹਨਾਂ ਨੇ ਕਿਹਾ ਵਾ ਕਿ ਜਿਹੜੇ ਕੇਸ ਉਸ ਤੇ ਕਤਲ ਦੇ ਲਾਏ ਗਏ ਨੇ, ਚਾਰਜਸ ਜਿਹੜਾ ਕਤਲ ਦਾ ਕੇਸ ਬਣਾਇਆ ਗਿਆ ਵਾ, ਉਹ ਟ੍ਰੈਫਿਕ ਨਿਯਮਾਂ ਦੇ ਵਿੱਚ ਨਹੀਂ ਆਉਂਦਾ। ਇਸ ਲਈ ਇਸ ਜਿਹੜਾ ਸਾਰੇ ਕੇਸ ਨੂੰ ਜੋ ਚਾਰਜਸ ਪੁਲਿਸ ਨੇ ਲਾਏ ਗਏ ਨੇ, ਉਹਨਾਂ ਤੇ ਮੁੜ ਵਿਚਾਰ ਕੀਤਾ ਜਾਵੇ। ਉਹ ਕਹਿੰਦੇ ਵੀ ਡਰਾਈਵਰ ਦਾ ਕੋਈ ਵੀ ਅਪਰਾਧਿਕ ਪਿਛੋਕੜ ਨਹੀਂ ਸੀਗਾ। ਜਦੋਂ ਇਹ ਹਾਦਸਾ ਵਾਪਰ ਜਾਂਦਾ ਤਾਂ ਜਿਹੜਾ 28 ਸਾਲਾ ਡਰਾਈਵਰ ਆ, ਉਹ ਉੱਥੋਂ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਪੂਰਾ ਸਹਿਯੋਗ ਕਰਦਾ। ਫਿਰ ਉਹ ਕਹਿੰਦੇ ਵੀ ਜੇਕਰ ਜਿਹੜੇ ਚਾਰਜਸ ਫਰੇਮ ਕੀਤੇ ਗਏ ਨੇ, ਜੇਕਰ ਇਹਨਾਂ ਚਾਰਜਸਾਂ ਦੇ ਆਧਾਰ ਤੇ ਅੱਗੇ ਕੇਸ ਚੱਲੇਗਾ ਤਾਂ ਜਿਹੜੀ ਇਹਦੇ ਵਿੱਚ ਸਜ਼ਾ ਹੋਊਗੀ, ਉਹ ਹਾਦਸੇ ਦੇ ਅਨੁਸਾਰ ਜਾਂ ਹਾਦਸੇ ਦੇ ਜਿਹੜੇ ਨਿਯਮ ਬਣਾਏ ਗਏ ਨੇ, ਜੋ ਉਹਨਾਂ ਨੂੰ ਸਜ਼ਾ ਹੋਣੀ ਹੈ, ਉਹਦੇ ਮੁਕਾਬਲੇ ਬਹੁਤ ਜ਼ਿਆਦਾ ਹੋਊਗੀ, ਜੋ ਸਰਾਸਰ ਇੱਕ ਧੱਕਾ ਹੋਵੇਗਾ। ਤਾਂ ਫਿਰ ਉਹਨਾਂ ਨੇ ਅਗਲੇ ਆਪਣੇ ਜਿਹੜੇ ਤੱਥ ਦੇ ਵਿੱਚ ਜਿਹੜਾ ਇੱਕ ਕੇਸ ਪੁਰਾਣੇ ਦਾ ਹਵਾਲਾ ਦਿੱਤਾ ਕਿ ਪਿਛਲੇ ਸਾਲਾਂ ਦੇ ਵਿੱਚ ਇੱਕ ਘਟਨਾ ਵਾਪਰੀ ਸੀ, ਜਿਸ ਵਿੱਚ ਇੱਕ ਡਰਾਈਵਰ ਵੱਲੋਂ ਜਾਨਲੇਵਾ ਹਾਦਸਾ ਹੋ ਗਿਆ ਸੀ। ਤਾਂ ਉਸ ਕੇਸ ਦੇ ਵਿੱਚ 110 ਸਾਲ ਦੀ ਸਜ਼ਾ ਉਸ ਡਰਾਈਵਰ ਨੂੰ ਹੋਈ ਸੀਗੀ। ਸਜ਼ਾ ਦਾ ਫੈਸਲਾ ਬਾਹਰ ਆਇਆ ਤਾਂ ਲੋਕਾਂ ਨੇ ਪ੍ਰਦਰਸ਼ਨ ਕੀਤੇ। ਇੱਕ ਆਨਲਾਈਨ ਪਟੀਸ਼ਨ ਇਸ ਤਰ੍ਹਾਂ ਦੀ ਤਿਆਰ ਕੀਤੀ ਗਈ ਤੇ ਬਹੁ ਗਿਣਤੀ ਦੀਆਂ ਭਾਵਨਾਵਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਉੱਥੋਂ ਦੇ ਗਵਰਨਰ ਨੇ ਉਸ ਦੀ 100 ਸਾਲ ਦੀ ਸਜ਼ਾ ਜਿਹੜੀ ਆ ਉਹ ਮਾਫ ਕਰ ਦਿੱਤੀ। ਉਹਨਾਂ ਆਪਣੇ ਅਗਲੀ ਪਟੀਸ਼ਨ ਦੇ ਤੱਥ ਵਿੱਚ ਰੱਖਿਆ ਕਿ ਜਿਹੜਾ ਉਹ 110 ਸਾਲ ਦੀ ਸਜ਼ਾ ਜਿਸ ਜੱਜ ਨੇ ਸੁਣਾਈ ਸੀ, ਜੋ ਉਸ ਕੇਸ ਨੂੰ ਹੈਂਡਲ ਕਰ ਰਿਹਾ ਸੀ, ਉਸ ਜੱਜ ਨੇ ਬਾਅਦ ਦੇ ਵਿੱਚ ਆਪਣੀ ਟਿੱਪਣੀ ਦਿੱਤੀ ਹੈ ਕਿ ਮੈਂ ਸਖਤ ਕਾਨੂੰਨ ਦੇ ਹੱਥੋਂ ਮਜਬੂਰ ਸੀ, ਪਰ ਜੇਕਰ ਮੈਨੂੰ ਆਪਣੇ ਵਿਵੇਕ ਨਾਲ ਚੋਣ ਕਰਨ ਦੀ ਆਜ਼ਾਦੀ ਹੁੰਦੀ ਤਾਂ ਮੈਂ ਕਦੇ ਵੀ ਅਜਿਹੀ ਸਜ਼ਾ ਨਾ ਦਿੰਦਾ। ਪਟੀਸ਼ਨ ਦੇ ਵਿੱਚ ਹੁਣ ਜਿਹੜੀ ਨੌਜਵਾਨਾਂ ਵੱਲੋਂ ਮੰਗ ਕੀਤੀ ਗਈ ਆ, ਉਹਨਾਂ ਨੇ ਕਿਹਾ ਕਿ ਜਿਹੜੀ ਸਜ਼ਾ ਜਾਂ ਜਿਹੜਾ ਕੇਸ ਚੱਲੂਗਾ ਉਹਨੂੰ ਇਨਸਾਫਯੋਗ ਬਣਾਇਆ ਜਾਵੇ, ਧੱਕਾ ਨਾ ਹੋਵੇ ਇਸ ਕੇਸ ਦੇ ਵਿੱਚ। ਕੁਝ ਹਿੱਸਾ ਸਜ਼ਾ ਕੱਟਣ ਤੋਂ ਬਾਅਦ ਉਹਨੂੰ ਪੈਰੋਲ ਮਿਲਣ ਦਾ ਜਾਂ ਪੈਰੋਲ ਦਿੱਤੇ ਜਾਣ ਦਾ ਮੌਕਾ ਦਿੱਤਾ ਜਾਵੇ, ਯਕੀਨੀ ਬਣਾਇਆ ਜਾਵੇ। ਉਹ ਕਹਿੰਦੇ ਸਜ਼ਾ ਦੀ ਥਾਂ ਕੋਈ ਹੋਰ ਵਿਕਲਪ ਰਾਹ ਜਿਵੇਂ ਕਿ ਕਮਿਊਨਿਟੀ ਸੈਂਟਰ ਜਾਂ ਕਾਉਂਸਲਿੰਗ ਤੇ ਵੀ ਸੋਚਿਆ ਜਾਵੇ। ਉਹਨਾਂ ਨੌਜਵਾਨਾਂ ਨੇ ਅਖੀਰ ਦੇ ਵਿੱਚ ਲਿਖਿਆ ਕਿ ਅਸੀਂ ਮੰਨਦੇ ਹਾਂ ਇਹ ਕੇਸ ਸਿਰਫ ਇੱਕ ਵਿਅਕਤੀ ਬਾਰੇ ਨਹੀਂ ਹੈ, ਇਹ ਸਾਫ਼ ਸੁਥਰੀ ਨਿਆਂ ਪ੍ਰਣਾਲੀ ਵਿੱਚ ਇਨਸਾਨੀਅਤ ਦੇ ਇਨਸਾਫ ਅਤੇ ਰਹਿਮਦਿਲੀ ਦੇ ਸਿਧਾਂਤ ਬਾਰੇ ਵੀ ਹੈ, ਕਿਉਂਕਿ ਇਸ ਫੈਸਲੇ ਨੂੰ ਦੁਨੀਆ ਨੇ ਦੇਖਣਾ। ਇਹ ਪਟੀਸ਼ਨ ਦੇ ਵਿੱਚ ਜਿਹੜੇ ਤੱਥ ਸੀ ਉਹ ਮੈਂ ਤੁਹਾਡੇ ਸਾਹਮਣੇ ਰੱਖ ਦਿੱਤੇ ਨੇ। ਇੱਕ ਦੂਸਰੀ ਗੱਲ ਮੈਂ ਜ਼ਰੂਰ ਇੱਥੇ ਦੱਸਣਾ ਚਾਹੂੰਗਾ ਕਿ ਬਹੁਤ ਸਾਰੇ ਜਿਹੜੇ ਸਿੱਖ ਧਰਮ ਨਾਲ, ਸਿੱਖ ਸਰੂਪ ਨਾਲ ਈਰਖਾ ਕਰਦੇ ਨੇ, ਜਿਹੜੇ ਸਾਨੂੰ ਗੱਲ ਗੱਲ ਤੇ ਟਾਰਗੇਟ ਕਰਦੇ ਨੇ, ਜੋ ਕੱਲ੍ਹ ਦੇ ਟਾਰਗੇਟ ਕਰ ਰਹੇ ਨੇ ਕਿ ਸਿੰਘ ਕਾਰਨ ਕਿਵੇਂ ਵਿਦੇਸ਼ ਦੇ ਵਿੱਚ ਸਿੱਖਾਂ ਦਾ ਸਿਰ ਨੀਵਾਂ ਹੋ ਗਿਆ, ਸਿੱਖ ਧਰਮ ਦੇ ਬਾਰੇ ਤਰ੍ਹਾਂ ਤਰ੍ਹਾਂ ਦੀਆਂ ਟਿੱਪਣੀਆਂ ਕਰ ਰਹੇ ਨੇ, ਮੈਂ ਉਹਨਾਂ ਨੂੰ ਜ਼ਰੂਰ ਕਹੂੰਗਾ ਵੀ ਹਾਂ, ਇਸ ਗੁਰਿੰਦਰ ਸਿੰਘ ਦੀ ਜਿਹੜੀ ਗਲਤੀ ਹੋਈ ਆ ਉਹਦੇ ਨਾਲ ਜ਼ਰੂਰ ਉਂਗਲ ਉੱਠੀ ਆ, ਉਹ ਗੁਰਿੰਦਰ ਤੇ ਉੱਠੀ ਆ, ਨਾ ਕਿ ਸਿੱਖ ਸਮਾਜ ਤੇ। ਕਿਉਂਕਿ ਸਿੱਕੇ ਦਾ ਦੂਜਾ ਪਹਿਲੂ ਉਹ ਦੱਸਦੇ ਨਹੀਂ ਜੋ ਮੈਂ ਤੁਹਾਨੂੰ ਦੱਸਣ ਜਾ ਰਿਹਾ ਕਿ ਅਜੇ 2 ਦਿਨ ਹੋਏ ਆ ਕਿ ਇੱਕ ਅਮਰੀਕੀ ਡਰਾਈਵਰ ਨੇ ਇੱਕ ਜਿਹੜੇ ਗੋਰਾ ਬੱਚਾ ਸੀ ਰੋਡ ਤੇ ਭੱਜਿਆ ਜਾਂਦਾ ਸੀ ਉਹਦੀ ਜਾਨ ਬਚਾਈ ਹੈ, ਔਰ ਜਦੋਂ ਉਹ ਜਾਨ ਬਚਾਈ ਆ ਉਹਦੀ ਵੀਡੀਓ ਦੇਸ਼ ਵਿਦੇਸ਼ਾਂ ਦੇ ਵਿੱਚ ਵਾਇਰਲ ਹੋਈ ਆ। ਔਰ ਜੋ ਗੋਰੇ ਬੱਚੇ ਦੀ ਮਾਂ ਨੇ ਟਿੱਪਣੀ ਕੀਤੀ ਹੈ ਕਿ ਹਰ ਦੇਸ਼ ਵਿੱਚ ਇੱਕ ਸਿੱਖ ਹੋਣਾ ਜ਼ਰੂਰੀ ਹੈ, ਇਸ ਟਿੱਪਣੀ ਨੂੰ ਜਿਹੜੇ ਸਾਡੇ ਸਿੱਖਾਂ ਨੂੰ ਟਾਰਗੇਟ ਕਰ ਰਹੇ ਨੇ ਜਾਂ ਸਿੱਖਾਂ ਦੇ ਪਹਿਰਾਵੇ ਤੇ ਉਹ ਗੱਲ ਕਰ ਰਹੇ ਨੇ, ਉਹ ਇਸ ਟਿੱਪਣੀ ਨੂੰ ਜ਼ਰੂਰ ਸੋਚਣ, ਇਸ ਤੇ ਗੌਰ ਕਰਨ। ਤੇ ਅਖੀਰ ਦੇ ਵਿੱਚ ਮੈਂ ਫੇਰ ਇੱਕ ਵਾਰ ਬੇਨਤੀ ਕਰਦਾ ਕਿ ਇਸ ਪਟੀਸ਼ਨ ਨੂੰ ਵੱਧ ਤੋਂ ਵੱਧ ਆਪਾਂ ਸਾਈਨ ਕਰੀਏ ਤੇ ਹੋਰਾਂ ਤੱਕ ਵੀ ਪਹੁੰਚਾਈਏ।
ਵੀਰ ਹਰਜਿੰਦਰ ਸਿੰਘ ਦੇ ਕੇਸ ਵਿੱਚ ਲੱਗੇ ਕਤਲਾਂ ਦੇ ਚਾਰਜ ਨੂੰ ਹਟਾਉਣ ਲਈ ਆਓ ਆਪਾਂ ਸਾਰੇ ਇਸ ਆਨਲਾਈਨ ਪਟੀਸ਼ਨ ਵਿੱਚ ਆਪਣਾ ਬਣਦਾ ਯੋਗਦਾਨ ਪਾਈਏ। ਜਿਸ ਮੇਰੇ ਕਿਸੇ ਵੀਰ ਭੈਣ ਨੂੰ ਇਹ ਪਟੀਸ਼ਨ ਭਰਨੀ ਨਹੀਂ ਆਉਂਦੀ, ਉਹ ਇਸ ਵੀਡੀਓ ਵਿੱਚ ਜਿਸ ਤਰ੍ਹਾਂ ਪਟੀਸ਼ਨ ਭਰੀ ਜਾ ਰਹੀ ਹੈ ਉਹ ਇਸ ਨੂੰ ਦੇਖ ਕੇ ਪਟੀਸ਼ਨ ਜ਼ਰੂਰ ਭਰੇ ਅਤੇ ਹੋਰਨਾਂ ਤੋਂ ਭਰਵਾਵੇ। ਧੰਨਵਾਦ ਜੀ।